ਸਿੱਟੀਆਂ ਹੀ ਨੇ ਕਹਿਣ ਦੇ 465 ਆਂ ਬੋਲੈਂਸ ਕਢਾ ਦਿ ਮੇਰਾ ਵੀਰ ਐਂਬੂਲੈਂਸ ਕਢਾ ਐਂਬੂਲੈਂਸ ਕਢਾ ਹਾਂ ਲੋ ਜਾ ਇੱਕ ਮਿੰਟ ਮੈਨੂੰ ਗੋਡਾ ਪੜਾ ਦਿਓ ਗੋਡਾ ਦੋ ਗੋਡਾ ਐਂਬੂਲੈਂਸ ਕਢਾ ਦਿਓ ਯਾਰ ਨਹੀਂ ਜਾਇਗਾ ਹੋ ਗਿਆ ਭਈ ਰੈਗਿਨਮ ਵਾ ਐਂਬੂਲੈਂਸ ਕਢਾ ਇਮੇਰਾ ਵੀਰ ਇਹ ਨਾ ਤਿੰਨ ਲੈਣਾ ਚੱਲਣ ਦੀ ਸਿਰਫ ਪਰਲੀ ਲੈਣ ਬੰਦ ਕੀਤੀ ਹੈ ਇਹਨਾਂ ਨੇ ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ ਪਾਰ ਵੀ ਲੰਗੀ ਆ ਤਾਂ ਮੈਂ ਜਾਮ ਲੱਗਾ ਮੈਂ ਵਾਪਸ ਮੋੜ ਕੜਾ ਇਧਰੋਂ ਗੱਡੀ ਨੰਗਣ ਤੇ ਇਹਨੇ ਕਹਾਂ ਮੈਂ ਨੰਗਣ ਨਹੀਂ ਦੇਣੀ ਗੱਡੀ ਅੱਗੇ ਪੱਥਰ ਸੋਟਦੇ ਐ ਨਾ ਬਦਮਾਸ਼ੀ ਕੀਤੀ ਆ ਢੱਕ ਮੈਂ ਤੁਹਾਡੀ ਗੱਲ ਸਮਝਦਾ ਸਰ ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸੜ ਆਈ ਆ ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਦੇ ਵੀ ਕੱਢ ਸਕਦੇ ਜੇ ਦੂਜੀ ਲਾਈਨ ਸਾਰੀ ਬੰਦ ਪਈ ਆ ਬੰਦੀ ਸਰ ਬੱਸ ਭਰੀ ਸਵਾਰੀਆਂ ਨਾ ਸਾਰੇ ਹੀ ਜਾਮ ਲਗਾਈ ਇੱਕ ਤਿੰਨ ਲੈਣੇ ਚ ਪਰਲੀ ਲੈਣੇ ਨਾ ਬੰਦ ਕੀਤੀ ਹਰ ਵਾਰੀ ਪਰਲੀ ਲੈਣ ਬੰਦ ਰੈਂ ਉਹ ਕੋਈ ਨਾ ਪੱਥਰ ਸੋੜਦੇ ਬਦਮਾਸ਼ੀ ਕਰਨ ਦਾ ਤੇ ਵਾਸੇ ਠੀਕ ਹੈ ਜੀ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ ਉਹਨਾਂ ਦੀ ਵੀ ਸਹਿਮਤੀ ਲਵਾਂਗੇ ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਆ ਬਸ ਇੱਥੇ ਉਲਾਈਓ ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ ਪਿੱਛੇ ਜਾਮ ਲੱਗ ਗਿਆ ਸਰ ਮੈਂ ਤੁਹਾਡੀ ਗੱਲ ਮੰਨਦਾ ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ ਠੀਕ ਹੈ ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ ਮੈਂ ਸਭ ਕੁਝ ਆਪਣੀ ਅੱਖੀਂ ਦੇਖਿਆ ਤੁਸੀਂ ਮੈਂ ਮੈਂ ਇਹ ਰਿਕਵੈਸਟ ਕਰਦਾ ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖਤਲ ਖਰਾਬ ਨਾ ਹੋਣ ਹਾਂਜੀ ਪਤਾ ਕੀ ਗੱਲ ਹੈ ਇਹਨਾਂ ਦਾ ਰੋਜ਼ ਦਾ ਇਹੀ ਕੰਮ ਹੈ ਇੱਕ ਦਿਨ ਦਾ ਕੰਮ ਨਹੀਂ ਆ ਇਹ ਉਧਰੋਂ ਆ ਜੀਏ ਉਧਰੋਂ ਤਿੰਨ ਲੈਣਾ ਚੱਲੂ ਹੁੰਦੀਆਂ ਨੇ ਇੱਕ ਲਾਈਨ ਬੰਦ ਹੁੰਦੀ ਆ ਇੱਧਰੋਂ ਐ ਇੱਧਰੋਂ ਤਿੰਨ ਲੈਣਾ ਚੱਲੂ ਨੇ ਜਦੋਂ ਆਏ ਆ ਅਸੀਂ ਉੱਤ ਸਰੀ ਵਾਲੀ ਲਾਈਨ ਆ ਬਿਲਕੁਲ ਬੰਦ ਸੀ ਜਾਨ ਕਿਉਂ ਦਾ ਲੱਗਾ ਬੱਸ ਭਰੀ ਸਵਾਰੀਆਂ ਦੀ ਪੋਸ ਲੋ ਗੱਰਾ ਲੰਘ ਸਕਦੀਆਂ ਪ੍ਰਾਈਵੇਟ ਬੱਸਾਂ ਲੰਘ ਸਕਦੀਆਂ ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀਆਂ ਖੇਚ ਲੋ ਟੈਗ ਲਗਾ ਸਕੈਨ ਕਰ ਲੋ ਹਾਲਾਂਕਿ ਰਸਤਾ ਖੁੱਲਾ ਸੀ ਬੱਸ ਵੇਟੇ ਨੇ ਪੱਥਰ ਫੁੱਟੇ ਆ ਗੱਡੀ ਇਹਨਾਂ ਅਗਲੇ ਬੰਨੇ ਜਾਣ ਬੁੱਝ ਕੇ ਪੱਥਰ ਫੁੱਟੇ ਗਏ ਆ ਨਾ ਬੰਦ ਕੀਤਾ ਗਿਆ ਠੀਕ ਹੈ ਜੀ ਤੇ ਕਿੱਥੇ ਨੇ ਉਹ ਦੂਜੇ ਉਹ ਕਿੱਥੇ ਉੱਥੇ ਅੰਦਰ ਬੈਠੇ ਕਿੱਥੇ ਬੈਠੇ ਆ ਆ ਸਾਹਮਣੇ ਬਹੁਤ ਫਲੋਤਾ ਮੁੰਡਾ ਕਾਲੇ ਪਰਨੇ ਵਾਲਾ ਹੀ ਕਿੰਨੇ ਪੱਥਰ ਫੁੱਟੇ ਆ ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਫੁੱਟੇ ਅਗਲੇ ਬੰਨੇ ਭਾਜੀ ਇਹ ਗੱਲ ਆ ਇਹਨਾਂ ਨੂੰ ਕਹਿੰਦੇ ਲੈਣ ਸਾੜੀ ਗੱਡੀ ਪਾ ਲਓ ਹਾਂ ਇਹ ਸਰ ਇਹ ਪੁੰਤਾ ਕਲਾ ਤੇ ਆ ਇਹ ਜਬਰਦਸਤੀ ਆਂਦੀ ਨਾ ਕੋ ਹੁੰਦੀ ਇਹਨਾਂ ਨੇ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਨਹੀਂ ਪ੍ਰਾਈਵੇਟ ਦੀ ਨਹੀਂ ਗੱਲ ਹੋ ਜਦੋਂ ਉਹਨਾਂ ਨੇ ਕਿਹਾ ਟੈਗ ਲੱਗਾ ਤੁਸੀਂ ਟੈਗ ਸਕੈਨ ਕਰ ਲਓ ਟੈਗ ਲਾ ਛੋੜਾ ਇਹਨਾਂ ਨੂੰ ਕਿਹਾ ਸੀ ਛੋੜੋ ਇਹਨਾਂ ਨੇ ਕਿਹਾ ਸਾਡਾ ਕੋਲ ਦੂਸਰੀ ਮਸ਼ੀਨ ਹੈ ਪੰਜੀਓ ਮਸ਼ੀਨ ਹੈ ਨਹੀਂ ਆ ਇਹ ਵੀ ਆਪੀ ਲੈਣੇ ਆਂਦੀ ਪੁਲਥ ਵਾਲੀ ਸਿਰਫ ਐਂਬੂਲੈਂਸ ਹੀ ਆਣੀ ਹੈ ਹਾਂ ਐਂਬੂਲੈਂਸ ਆ ਗਈ ਉਹਨੇ ਕੱਟਣ ਦੀ ਢੇ ਸਿੱਧੀਆਂ ਬੱਸਾਂ ਕਰਕੇ ਬੈਠੇ ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਸਾਡਾ ਬੰਦ ਕਰ ਅੱਛਾ ਤੁਹਾਡਾ ਕੋਲ ਕੀ ਤੁਸੀਂ ਇੱਥੋਂ ਦੇ ਟੋਲ ਪਲੇਜਾ ਅਧਿਕਾਰੀ ਦੇ ਹੈ ਕੋਈ ਤੁਹਾ ਸਰ ਉਹ ਅੰਦਰ ਕੰਟਾਂ ਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ ਕਿੰਨੇ ਖਜਲ ਖਰਾਬ ਹੋਈਆਂ ਸਵਾਰੀਆਂ ਉਹਨਾਂ ਨੂੰ ਚਾਹੀਦਾ ਨਾ ਮੈਂ ਤੁਹਾਡੀ ਗੱਲ ਸਮਝਦਾ ਨਹੀਂ ਕੋਈ ਗੱਲ ਨਹੀਂ ਰੋਲ ਰੋਲ ਮੇਰੀ ਗੱਲ ਸੁਣੋ ਕਾਜੀ ਨੇ ਕਿਹਾ ਬੂਮ ਲੱਥੇ ਆ ਬੱਥਾ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ ਯਾਰ ਪ੍ਰਾਈਵੇਟ ਚੱਲਦਾ ਪ੍ਰਾਈਵੇਟ ਚੱਲਦਾ ਗੱਲ ਕਰ ਰਹੇ ਹਾਂ ਪਰ ਤੋ ਜਾ ਤੁਸੀਂ ਕਰ ਲਓ ਫਿਰ ਪਰ ਤੁਹਾਨੂੰ ਹੀ ਪੜਾਇਆ ਜਦੋਂ ਨਾ ਕੋਈ ਪ੍ਰਾਈਵੇਟ ਬਾਜ਼ਾਰ ਦੀ ਨਾ ਕੋਈ ਸਰਕਾਰੀ ਠੀਕ ਹੈ ਜੀ ਇਹਦੇ ਤੋਂ ਹੋਲਦਾ ਕਿ ਆ ਤੁੱਕ ਤੇ ਰੰਨੇ ਪੈਸੇ ਚੁੱਕ ਲੈਓ ਪੈਸੇ ਦੇ ਦੇਨੇ ਆ ਚੱਲ ਸਰ ਦੇ ਦੇ ਆ ਪਹਿਲੇ ਆਇਆ ਨਾ ਚੁੱਕ ਆ ਤੁੱਕ ਬਸਲ ਕੇ ਬਾਰੇ ਕਰ ਭਾਜੀ ਬਹੁਤ ਵਧੀਆ ਬਹੁਤ ਵਧੀਆ ਭਾਜੀ ਤੁਸੀਂ ਪਹਿਲੇ ਨਾ ਕਰਿਆ ਕਰੋ ਪੂਰਾ ਕੰਮ ਜਲਦੀ ਜਲਦੀ ਹੋ ਜਾਂਦਾ ਆਫੜਾ ਆਫੜਾ ਯਾਰ ਦੇ ਦਿਓ ਪੈਸੇ ਨੂੰ ਯਾਰ ਡਾਇਰੈਕਟ ਦਿਓ ਇਹਨੂੰ ਭਾਜੀ ਬਹੁਤ ਜਲਦੀ ਪਤਨੀ ਬਹੁਤ ਜਲਦੀ ਚੱਲੋ ਨਹੀਂ ਬਣਾਓ ਚੱਲ ਜਾਣਾ ਜੇ ਮੇਰੇ ਜਿੰਨੇ ਬੱਚੇ ਸਵਾਰ ਨਹੀਂ ਜਾਂ ਮੇਰੇ ਕਾਮ ਤੇ ਬਾਗਟੀਆਂ ਵੀ ਨਾਲ ਹੀ ਮੈਂ ਇੱਕ ਗੱਡੀ ਨੰਨਣ ਦੇ ਯਾਰ ਹਲੋ ਭਾਈ ਆ ਜਾਓ ਇਧਰ ਆਇਓ ਤੁਸੀਂ ਇਧਰ ਆ ਜਾਓ ਇਧਰ ਆ ਜਾਓ ਐਸੇ ਪ੍ਰਭਜੀ ਸਿੰਘ ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਟੋਲ ਪਲਾ ਜਾਂ ਮਾਨਾਂ ਵਾਲੇ ਕੋਈ ਪਰਚੀ ਕੱਟਣ ਤੋਂ ਇਹਨਾਂ ਨਾਲ ਵਿਵਾਦ ਹੋ ਗਿਆ ਸੀ ਮਾਨਾ ਵਾਲਿਆ ਟੂਲ ਇਹਨਾਂ ਟੂਲ ਵਾਲਿਆਂ ਦਾ ਤੇ ਉਹ ਪੈਸੇ ਨਹੀਂ ਖਿਡਾ ਰਹਾ ਬੱਸ ਵਾਲੇ 120 ਰੁਪਏ ਦਾ ਮੈਟਰ ਸੀ ਉਹਨੂੰ 120 ਰੁਪਏ ਦਿਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾ ਜਾਈ ਜਿਹੜੀ ਚੱਲੂ ਕੇ ਕਰਾਤੀ ਐ ਬੱਸ ਰੋਡਵੇ ਪੰਨ ਬੱਸ ਰੋਡਵੇ ਦੀ ਕਿਥੋਂ ਆ ਰਹੀ ਸੀ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ ਜਲੰਧਰ ਜਾ ਰਹੀ ਸੀ ਬੱਸ 5-7 ਮਿੰਟ ਜ ਮੈਟਰ ਸੋਲਵ ਕਰਦੇ ਹੁਣ ਸੋਲਵ ਹੋ ਗਿਆ ਤਾਵਾ ਜਾਈ ਚੱਲ ਪਈ ਐ ਠੀਕ ਉਹ ਆ ਸਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਕਿ ਮੈਂ ਆ ਕੇ ਠੀਕ ਕਰਾਂ ਤਾਂ ਜੀ ਤੁਹਾਨੂੰ ਫਿਰ ਕਿਵੇਂ ਸੂਚਿਤ ਪਤਾ ਲੱਗਾ ਮੈਨੂੰ ਕਾਲ ਆਈ ਸੀ ਕੰਟਰੋਲ ਤੋਂ ਕਾਲ ਆਈ ਸੀ ਕਾਲ ਜਾ ਕੇ ਮਸਲਾ ਆ ਜਾ ਸੋਲਵ ਕਰਦਾ ਹੈ ਤਿਆ ਬਾਜੀ ਟ੍ਰੈਪ ਓਕੇ ਜੀ